ਏਜੀ ਨੋ ਐਂਟਰੀ ਦੇ ਵਿੱਚ ਬਿਨਾ ਕਿਸੇ ਗੱਲ ਦੇ ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ 11 12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ ਤੇ ਆਉਣ ਨੂੰ ਫਿਰਦੀਆਂ ਇਹਨਾਂ ਨੂੰ ਰੋਕੇ ਰੱਖੀਦਾ ਤੇ ਅੱਜ ਇਸੇ ਤਰ੍ਹਾਂ ਇਹ ਦੀਨਾ ਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ ਔਰ ਫਿਰ ਨੂੰ ਅੱਜ ਖੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42000 ਰੁਪਇਆ ਇੱਕ ਦੇ ਕੋ ਲਾਇਸੈਂਸ ਨਹੀਂ ਹੈਗਾ ਇੱਕ ਓਵਰ ਹਾਈਟ ਹੈ ਜੀ ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ ਜਿਹਨੇ ਕਿ ਵੀ ਹੋਇਆ ਨਹੀਂ ਟਰੱਕਾਂ ਰੁੱਕਾਂ ਨੂੰ ਖੋਜ ਲਦੇ ਨੇ ਵੱਧ ਜੁਰਮਾਨੇ ਸਰਕਾਰ ਵੱਲੋਂ ਨਗਰ ਹੱਤ ਕੀਤੇ ਗਏ ਨੇ ਇਹਦੇ ਵਿੱਚ ਕੋਈ ਵੀ ਸਾਡੇ ਕੋਲ ਨਾ ਹੀ ਪੈਸੇ ਨੂੰ ਹੱਥ ਲਾਉਨੇ ਆ ਤੇ ਨਾ ਸਾਡਾ ਪੈਸੇ ਨਾਲ ਕੋਈ ਤਲੁਕਾ ਤਾਂ ਹੈ ਸਕੈਨਰ ਤੇ ਇਹਨਾਂ ਨੇ ਪਾਉਣਾ ਹੈ ਜਿਹੜਾ ਸਬੰਧਤ ਸਕੈਨਰ ਦਿੱਤੇ ਨੇ ਜੀ ਆ ਵੇਖੋ ਆ ਮਸ਼ੀਨ ਦੇ ਉੱਤੇ ਨੇ ਇੱਥੇ ਸਕੈਨ ਹੋ ਜਾਂਦੇ ਆ ਜੀ ਪੈਸੇ ਇਹਦੇ ਤੇ ਆਨਲਾਈਨ ਪੰਜਾਬ ਸਰਕਾਰ ਦੇ ਖਾਤੇ ਵਿੱਚ ਇਹ ਚਲੇ ਜਾਂਦੇ ਨੇ ਜਿਸ ਨਾਲ ਸਾਡਾ ਤੇ ਕੋਈ ਬਿਲਕੁਲ ਆਪਣੀ ਮਰਜ਼ੀ ਨਾਲ ਹੀ ਕੋਈ ਨਹੀਂ ਕਰਦੇ ਜੋ ਸਰਕਾਰ ਦੀ ਅਧਿਅਤਤਾ ਨੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਨਹੀਂ ਹੁਣ ਤਾਂ ਰੱਬ ਤੋਂ ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਜਿਨ੍ਹਾਂ ਨੇ ਇਹ ਹੁਕਮ ਦਿੱਤੇ ਨੇ ਵੀ ਬਿਲਕੁਲ ਸ਼ਹਿਰ ਦੇ ਵਿੱਚ ਕੋਈ ਭੀੜ ਭੜਕੇ ਵਾਲੇ ਇਲਾਕੇ ਦੇ ਵਿੱਚ ਕੋਈ ਇਹੋ ਜੀ ਨੀਂਹ ਹਾਲਤ ਨਹੀਂ ਚਾਹੀਦੇ ਸੋ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਹ ਡਿਊਟੀਆਂ ਕਰ ਰਹੇ ਆਂ ਆਮ ਪਬਲਿਕ ਨੂੰ ਮੇਰਾ ਇਹੋ ਮੈਸੇਜ ਆ ਵੀ ਇਹਨੂੰ ਵੇਖ ਕੇ ਵੀ ਤੇ ਜਿਹੜੇ ਪਠਾ ਮਾਲਕ ਨੇ ਜੇ ਹੋਰ ਨੇ ਵੀ ਜਿਹੜੇ ਹੈਗੇ ਨੇ